ਇਸ ਦੇ ਪ੍ਰੇਮੀ ਜਾਂ ਆਸ਼ਿਕ ਦੇ ਨਾਲ ਗੱਲਬਾਤ ਕਿੱਥੋਂ ਸਟਾਰਟ ਹੁੰਦੀ ਆ?
ਇਹ ਦੇਖੋ, ਇਸ ਬਾਰੇ ਹਲੇ ਕੋਈ ਪੁਸ਼ਟੀ ਕੀਤੀ ਨਹੀਂ ਜਾ ਸਕਦੀ ਕਿ ਇਹਨਾਂ ਦੀ ਕਦੋਂ ਗੱਲਬਾਤ ਸ਼ੁਰੂ ਹੋਈ ਹੈ, ਲੇਕਿਨ ਇਹ ਗੱਲ ਅਨਅਰਥ ਪੰਜਾਬ ਪੁਲਿਸ ਨੇ ਕਰ ਲਈ ਹੈ ਕਿ ਇਹ ਪੰਜਾਬ ਦੇ ਵਿੱਚ ਵੱਖ-ਵੱਖ ਹੋਟਲਸ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਰਹੇ ਨੇ। ਯਾਨੀ ਕਿ ਜਿਹੜਾ ਉਹਦਾ Boyfriend ਸੀਗਾ ਲੜਕੀ ਦਾ, ਵਿਆਹ ਤੋਂ ਬਾਅਦ ਤੇ ਵਿਆਹ ਤੋਂ ਪਹਿਲਾਂ ਵੀ ਉਹ ਪੰਜਾਬ ਦੇ ਵਿੱਚ ਮਿਲਦੇ ਰਹੇ ਆ। ਲੜਕੀ 2024 ਦੇ ਵਿੱਚ ਕਿ 25 ਦੇ ਵਿੱਚ, ਮੈਨੂੰ ਲੱਗਦਾ ਕਿ FIR ਦੇ ਵਿੱਚ ਜ਼ਿਆਦਾ ਡਿਟੇਲ 'ਚ ਹੈ, ਤੇ ਉਹ ਜਦੋਂ 25 ਦੇ ਵਿੱਚ, ਜਦੋਂ ਮਾਰਚ 2025 ਦੇ ਵਿੱਚ ਜਦੋਂ ਕੈਨੇਡਾ ਤੋਂ ਵਾਪਸ ਆਈ ਤੇ ਉਹਨੇ ਆ ਕੇ ਬੁਟੀਕ ਦਾ ਕੰਮ ਸ਼ੁਰੂ ਕਰ ਲਿਆ।
ਇੱਥੇ ਨਾ ਵਾਪਸ ਆਉਣ ਤੇ ਇਹ ਵੀ ਰੀਜ਼ਨ ਦਿੱਤਾ ਜਾ ਰਿਹਾ ਕਿ ਉਹ ਡਿਪੋਰਟ ਹੋ ਗਈ। ਵਾਕਈ ਡਿਪੋਰਟ ਹੋਈ ਹੈ?
ਬਿਲਕੁਲ ਡਿਪੋਰਟ ਹੋਈ ਹੈ। ਉਹਦੇ ਬਾਰੇ ਇਨ ਡਿਟੇਲ ਪੰਜਾਬ ਪੁਲਿਸ ਐਮਬੈਸੀ ਤੋਂ ਡਿਟੇਲ ਲੈ ਰਹੀ ਹੈ ਵੀ ਕਿਹਨਾਂ ਕਾਰਨਾਂ ਕਰਕੇ ਇਹ ਲੜਕੇ ਨੂੰ ਤੇ ਉਸ ਨੂੰ ਡਿਪੋਰਟ ਕੀਤਾ ਗਿਆ, ਕਿਉਂਕਿ ਮਰਡਰ ਹੋਣ ਵਾਲਾ ਜਿਹੜਾ ਬੱਚਾ ਹੈ, ਉਹ ਤਾਂ ਬਾਹਰ ਕਦੇ ਗਿਆ ਹੀ ਨਹੀਂਗਾ, ਉਹ ਤਾਂ ਇੰਡੀਆ ਦੇ ਵਿੱਚ ਹੀ ਹੈ। ਲੇਕਿਨ ਜਿਹੜੇ ਇਹ ਦੋਵੇਂ ਜਾਣੇ, ਉਹਦਾ Boyfriend ਤੇ ਉਹਦਾ ਜਿਹੜਾ ਆਹ ਲੜਕੀ ਹੈ।